ਪਰਸੋਂ ਇੱਕ ਹਿੰਦੂ ਵੀਰ ਦੇ ਨਾਲ ਲੁਧਿਆਣੇ 'ਚ ਕੱਟ ਵੱਢ ਹੋਈ, ਨਿਹੰਗ ਸਿੰਘਾਂ ਨੇ ਕੀਤੀ।
ਹਾਂਜੀ, ਬਿਲਕੁਲ।
ਮੈਂ ਉਸ ਹਿੰਦੂ ਵੀਰ ਦੀਆਂ ਨਾ ਦੋ ਤਿੰਨ ਵੀਡੀਓਜ਼ ਦੇਖੀਆਂ, ਮੇਰੇ ਸਾਹਮਣੇ ਆਈਆਂ। ਉਹ ਨੌਵੇਂ ਪਾਤਸ਼ਾਹ ਨੂੰ, ਦਸਵੇਂ ਪਾਤਸ਼ਾਹ ਨੂੰ ਹਿੰਦੂ ਕਹਿ ਰਿਹਾ ਉਹ।
ਹੂੰ।
ਇਹ ਉਹਦਾ ਦੋਸ਼ ਸੀਗਾ ਵੀ ਗੁਰੂਆਂ ਦੀ ਉਹ ਹੇਠੀ ਕਰ ਰਿਹਾ ਆ ਤੇ ਗੁਰੂਆਂ ਨੂੰ ਹਿੰਦੂ ਕਹਿ ਰਿਹਾ ਉਹ।
ਹਾਂਜੀ।
ਬਿਲਕੁਲ ਜੀ, ਉਹ ਕਹਿ ਰਿਹਾ ਤੇ ਉਹਨੂੰ ਨਹੀਂ ਕਹਿਣਾ ਚਾਹੀਦਾ ਵੀਰ ਨੂੰ। ਪਰ ਜਿਹੜਾ ਸਾਡਾ ਤਰੀਕਾ ਉਹ ਉਦੋਂ ਵੀ ਗਲਤ ਇਸ ਕਰਕੇ ਆ ਕਿ ਜਿਹੜੀ ਗੱਲ ਅਸੀਂ ਕਰ ਰਹੇ ਆ ਨਾ, 5, 6, 7, 8 ਹਫ਼ਤਿਆਂ ਤੋਂ ਹੀ ਲਾ ਲਓ ਬੇਸ਼ੱਕ ਭਾਜੀ, ਉਹ ਹਿੰਦੂ ਵੀਰ ਕਿਸੇ ਆਧਾਰ ਤੇ ਕਹਿ ਰਿਹਾ ਨਾ ਕਿ ਹਿੰਦੂ ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ ਮਹਾਰਾਜ ਹਿੰਦੂ ਨੇ।
ਹਾਂਜੀ।
ਉਹ ਕਿਸੇ ਆਧਾਰ ਤੇ ਕਹਿ ਰਿਹਾ। ਸਪੈਸ਼ਲੀ ਨਿਹੰਗ ਸਿੰਘ ਤਾਂ ਇਸ ਗੱਲ ਨੂੰ ਜਾਣਦੇ ਆ, ਜਦੋਂ ਉਹ ਚੰਡੀ ਦੀ ਵਾਰ ਪੜ੍ਹਦੇ ਆ, ਜਦੋਂ ਉਹ ਕਹਿੰਦੇ ਵੀ ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫੇਰ ਨਾ ਜੂਨੀ ਆਇਆ ਜਿਹਨੇ ਇਹ ਗਾਇਆ।
ਹੂੰ।
ਭਾਈ ਦੇਖੋ, ਆੜਾ ਚੈਪਟਰ ਅਸੀਂ ਸ਼ੁਰੂ ਕੀਤਾ ਹੋਇਆ ਨਾ, 9ਵੀਂ ਜਿਲਦ ਦਾ ਪੰਨਾ ਨੰਬਰ 733 34 ਤੇ ਪੰਡਿਤ ਕੇਸ਼ਵ ਦਾਸ ਜੀ ਗੁਰੂ ਜੀ ਨੂੰ ਸਲਾਹ ਦੇ ਕੇ ਦੇਵੀ ਦੀ ਆਰਾਧਨਾ ਕਰਵਾ ਰਹੇ ਆ।
ਹੂੰ।
ਤੇ ਜੇ ਦੇਵੀ ਦੀ ਆਰਾਧਨਾ ਗੁਰੂ ਸਾਹਿਬ ਤੋਂ ਕਰਵਾ ਰਹੇ ਤੇ ਗੁਰੂ ਸਾਹਿਬ ਕਰ ਰਹੇ ਨੇ, ਤੇ ਫਿਰ ਗੁਰੂ ਸਾਹਿਬ ਹਿੰਦੂ ਨਹੀਂ ਹੋਏ?
ਬਿਲਕੁਲ।
ਕਿਉਂਕਿ ਗੁਰਬਾਣੀ ਨੌਵੇਂ ਪਾਤਸ਼ਾਹ ਤੱਕ ਦੀ ਗੁਰਬਾਣੀ ਕਹਿ ਰਹੀ ਆ ਵੀ ਦੇਵੀ ਦੇਵਾ ਪੂਜੀਏ ਭਾਈ ਕਿਆ ਮੰਗੂ ਕਿਆ ਦੇ, ਜਾਂ ਜਿਸ ਤਾਕਤ ਨੂੰ ਪ੍ਰਾਪਤ ਕਰਨ ਲਈ, ਜਿਸ ਤਾਕਤ ਨੂੰ ਪ੍ਰਾਪਤ ਕਰਨ ਲਈ ਗੁਰੂ ਗੋਬਿੰਦ ਸਿੰਘ ਇੰਨਾ ਯਤਨ ਕਰ ਰਹੇ ਆ, ਉਹ ਚ ਲਿਖਿਆ ਭਈ ਮਹਾਮਾਈ ਕੀ ਪੂਜਾ ਕਰੈ ਨਰ ਸੇ ਨਾਰ ਹੋਏ ਅਵਤਰੈ।
ਕਿਆ ਦੇ। ਨਾਹਰ ਹੋਏ ਉਤਰੇ। ਹੂੰ।
ਇਹੋ ਹੀ ਹੈ ਜੀ
ਬਿਲਕੁਲ ਇਦਾਂ ਹੀ ਹੈ।
ਵੀ ਗੁਰਬਾਣੀ ਕਹਿ ਰਹੀ ਹੈ ਵੀ ਜੇ ਤੁਸੀਂ ਮਹਾਮਾਈ ਦੀ ਪੂਜਾ ਲਈ ਕੋਈ ਹਵਨ ਜੋ ਹੋਮਨ ਜੱਗ ਕਰਦੇ ਹੋ, ਵੀ ਤੁਹਾਡੇ ਅੰਦਰ ਜਿਹੜਾ ਅੰਦਰ ਤੁਹਾਡੀ ਇਹ ਨਰ ਆ, ਜਿਹੜੀ ਅਣਖ ਬੰਦੇ ਵਾਲੀ ਅਣਖ ਆ, ਤੁਸੀਂ ਇਸਤਰੀ ਵਾਲੀ ਅਣਖ ਧਾਰਨ ਕਰ ਲਓਗੇ। ਇਦਾਂ ਹੀ ਮੈਂ ਗਲਤ ਨਹੀਂ ਕਹਿ ਰਿਹਾ ਭਾਜੀ? ਜੀ ਗਲਤ ਹੋਇਆ ਤਾਂ ਮੈਨੂੰ ਦੱਸ ਦਿਓ।
ਬਿਲਕੁਲ ਬਿਲਕੁਲ ਇਦਾਂ ਹੀ ਹੈ ਜੀ।
ਨਰ ਸੇ ਨਾਰ ਹੋਏ ਅਵਤਰੈ, ਵੀ ਨਰ ਤੋਂ ਨਾਰੀ ਬਣ ਜਾਏਗੋ ਜਾਂ ਜਾਵੋਗੇ।
ਹੂੰ।
ਜਦੋਂ ਕਲਗੀ ਤੇ ਫਿਰ ਸਾਡਾ ਇਤਰਾਜ਼ ਕੀ ਹੈ ਉਸ ਹਿੰਦੂ ਵੀਰ ਦੇ ਉੱਤੇ? ਆ ਤੁਹਾਨੂੰ ਅਸੀਂ ਦੱਸਣਾ ਹੈ ਹੁਣ ਸਾਰਾ ਕਿਵੇਂ ਗੁਰੂ ਸਾਹਿਬ ਵਰ ਪ੍ਰਾਪਤ ਕੀਤਾ। ਵੈਸੇ ਚੈਪਟਰ ਅਸੀਂ ਪਹਿਲਾਂ ਕਰ ਆਏ ਸਾਂ, ਪਰ ਭਾਈ ਅਮਰੀਕ ਸਿੰਘ ਜੀ ਕਰਕੇ ਸਾਨੂੰ ਦੁਬਾਰਾ ਇਹ ਕਰਨਾ ਪੈ ਰਿਹਾ, ਕਿਉਂਕਿ ਸਰਦਾਰ ਬੰਤਾ ਸਿੰਘ ਜੀ ਹੁਣ ਇੱਥੇ ਪ੍ਰਚਾਰ ਕਰ ਰਹੇ ਨੇ, ਜਾਂ ਹੋਰ ਸੰਪਰਦਾਈ ਆ ਗਏ ਇੱਥੇ ਕੱਲ ਪਰਸੋਂ ਦੇ, ਉਹ ਵੀ ਆ ਗਏ ਨੇ। ਬਿਧੀ ਚੰਦ ਦੀ ਜਿਹੜੇ ਅੰਸਬੰਸ ਨੇ, ਬਾਬਾ ਅਵਤਾਰ ਸਿੰਘ ਹੋਣੀ, ਉਹ ਵੀ ਆ ਗਏ ਨੇ। ਇਸ ਕਰਕੇ ਮੰਡੀ ਵਾਲੇ ਭਾਜੀ ਜਿਹੜੇ ਆ ਉਹ RSS ਦੀ ਸਟੇਜ ਤੇ ਜਾ ਕੇ ਮੁੜ ਕੇ ਦਬਕੇ ਮਾਰ ਰਹੇ ਆ, ਚੰਡੀ ਦੀ ਹੱਥ ਤਲਵਾਰ ਕੱਢ ਕੇ ਭਾਜੀ ਚੰਡੀ ਏਦਾਂ ਉਹ ਗਦਾਰੋ ਏਦਾਂ ਕਹਿ ਰਹੇ ਆ। ਵੀ ਗੁਰਮੁਖ ਪਿਆਰਿਓ, ਮੰਡੀ ਸਾਹਿਬ ਜੀ, ਗਦਾਰੀ ਅਸੀਂ ਥੋੜੀ ਕਰ ਰਹੇ ਆ।
ਗਦਾਰੀ ਤਾਂ ਭਲਿਆ ਮਾਨਸਾ ਤੁਸੀਂ ਕਰ ਰਹੇ ਹੋ। ਜਦੋਂ ਤੁਸੀਂ ਆਪਣੀ ਛਾਤੀ ਤੇ ਏਦਾਂ ਹੱਥ ਰੱਖ ਕੇ RSS ਦੀ ਉਹ ਆਰਤੀ ਪੜ੍ਹੀ, ਸਦਾ ਵਕਤ ਚੱਲੇ ਮਾਤਰੀ ਭੂਮੇ, ਜਦੋਂ ਜੇ ਤੁਹਾਨੂੰ ਯਾਦ ਆ, ਜੇ ਤੁਸੀਂ ਉਹਨਾਂ ਦੇ ਐਕਸ਼ਨ ਸਾਰਾ ਜਾਣਦੇ ਹੋ, ਤੇ ਹੁਣ ਗਦਾਰੀ ਝੂਠ ਬੋਲ ਰਹੇ ਹੋ ਸੰਗਤ ਦੇ ਨਾਲ ਵੀ ਮੈਂ ਨੋਇੰਗਲੀ ਨਹੀਂ ਗਿਆ, ਮੈਨੂੰ ਧੋਖਾ ਕਰਕੇ ਲੈ ਗਏ। ਤੇ ਤੁਹਾਨੂੰ ਉਹਨਾਂ ਦੀ ਮਰਿਆਦਾ ਤਾਂ ਸਾਰੀ ਆਉਂਦੀ ਆ। ਤੁਸੀਂ ਸਾਡੇ ਸਿਰ ਸਵਾਹ ਪਾ ਰਹੇ ਹੋ ਜੋਗੀਆਂ ਵਾਲੀ, ਜਿਹੜੀ ਸ਼੍ਰੀ ਚੰਦ ਵਾਲੀ ਆ, ਤੇ ਹਜੇ ਤੁਸੀਂ ਕਹਿ ਰਹੇ ਹੋ ਗਦਾਰ, ਸਾਨੂੰ ਦੱਸ ਰਹੇ ਹੋ ਤੁਸੀਂ। ਅਸੀਂ ਗਦਾਰ ਨਹੀਂ ਮਾਂਡੀ ਸਾਹਿਬ ਜੀ, ਅੰਦਰ ਝਾਤੀ ਮਾਰੋ, ਇੱਥੇ ਗੁਰੂ ਨਾਲ ਧੋਖਾ ਕਰ ਰਹੇ ਹੋ, ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ। ਦੇਖਿਓ ਜਰਾ ਗੁਰਬਾਣੀ ਨੂੰ ਚੰਗੀ ਤਰ੍ਹਾਂ ਮਾਂਡੀ ਸਾਹਿਬ ਪੜ੍ਹੋ, ਔਰ ਜਿੱਦਾਂ ਦੇ ਬੋਲ ਤੁਸੀਂ ਬੋਲ ਰਹੇ ਹੋ ਨਾ, ਲੱਗਦਾ ਨਹੀਂ ਮੈਨੂੰ ਵੀ ਤੁਸੀਂ ਕਦੇ ਜਪਜੀ ਸਾਹਿਬ ਪੜ੍ਹਿਆ ਹੋਊਗਾ।
ਬਿਲਕੁਲ।
ਜੇ ਜਪਜੀ ਪੜ੍ਹਿਆ ਹੁੰਦਾ ਮਾਂਡੀ ਸਾਹਿਬ ਤਾਂ ਇੱਕ ਓੰਕਾਰ ਦੇ ਉਪਾਸ਼ਕ ਹੁੰਦੇ, ਤੁਹਾਡੇ ਅੰਦਰ ਨਿਰਵੈਰਪਣ ਆਇਆ ਹੁੰਦਾ, ਤੁਹਾਡੇ ਅੰਦਰ ਕੋਈ ਮਿੱਠਾ ਬੋਲ ਬੋਲਿਆ ਗਿਆ ਹੁੰਦਾ ਤੁਹਾਡੇ ਮੂੰਹ ਚੋਂ, ਸਾਨੂੰ ਪਤਾ ਲੱਗਦਾ ਮਾਂਡੀ ਸਾਹਿਬ ਕਿੰਨੇ ਨਾਮ ਦੇ ਰਸੀਏ ਆ। ਮਾਂਡੀ ਸਾਹਿਬ ਹੁਣ ਜਦੋਂ RSS ਦੀ ਸਟੇਜ ਤੇ ਜਾ ਆਏ ਹੋ ਤੇ ਤੁਹਾਨੂੰ ਇੰਜ ਲੱਗਣ ਲੱਗ ਪਿਆ ਵੀ ਮੈਂ ਅਮਰੀਕਾ ਜਦੋਂ ਜੇਬ ਕਤਰੇ ਬਣ ਕੇ ਜਾਣਾ ਤੇ ਮੈਂ ਜੇਬਾਂ ਕਿੱਦਾਂ ਕਤਰੂ। ਜੇਬ ਕਤਰੇ ਹੋ ਮਾਂਡੀ ਸਾਹਿਬ ਤੁਸੀਂ। ਤੁਸੀਂ ਗੁਰੂ ਦੇ ਉਪਦੇਸ਼ ਤੋਂ ਉਲਟ ਚੱਲ ਕੇ ਸ਼੍ਰੀ ਚੰਦ ਨੂੰ ਪ੍ਰਮੋਟ ਕਰ ਰਹੇ ਹੋ ਤੇ RSS ਦੇ ਦਿਸ਼ਾ ਨਿਰਦੇਸ਼ ਦੇ ਹੇਠ ਕੰਮ ਕਰ ਰਹੇ ਹੋ।